ਪਰ ਜਦੋਂ ਬਾਰਿਸ਼ਾਂ ਵੱਧਦੀਆਂ, ਡੈਮ ਦੇ ਵਿੱਚ ਲੈਵਲ ਵੱਧਦੇ ਤੇ ਅਨਆਰਗੇਨਾਈਜ਼ਡ, ਅਨਪਲੈਨਡ ਰਿਲੀਜ਼ ਦੇ ਨਾਲ ਨੁਕਸਾਨ Punjab ਦੇ ਲੋਕਾਂ ਦਾ ਹੁੰਦਾ। ਘੱਟੋ ਘੱਟ ਪੱਚੀ ਤੀਹ ਹਲਕੇ ਬਿਆਸ ਦਰਿਆ ਤੇ, ਸਤਲੁਜ ਦਰਿਆ ਤੇ, ਘੱਗਰ ਤੇ ਇਫੈਕਟ ਹੁੰਦੇ ਆ। ਪਿਛਲੀ ਵਾਰ ਵੀ ਜਦੋਂ ਫਲੱਡਸ ਆਏ ਤੇ ਮੈਂ ਦੋ ਸਾਲ ਪਹਿਲਾਂ, ਤਿੰਨ ਦਿਨ ਪਹਿਲਾਂ ਸਰਕਾਰ ਨੂੰ ਕਹਿ ਦਿੱਤਾ ਸੀ, ਮੈਂ ਕਿਹਾ ਵੀ ਹੜ੍ਹ ਆ ਜਾਣੇ ਆ, ਬੰਨ੍ਹ ਟੁੱਟ ਜਾਣੇ ਆ, ਤੁਸੀਂ ਪਾਣੀ ਦਾ ਆਪਣਾ ਵਾਟਰ ਦਾ ਲੈਵਲ ਹਰੀਕੇ ਤੋਂ ਰਿਲੀਜ਼ ਕਰੋ। ਪਰ ਸਰਕਾਰ ਨੇ ਸੁਣੀ ਨਹੀਂ, ਫਲੱਡ ਆ ਗਏ। ਸੋਲਾਂ ਸੌ, ਇਹ ਡਿਪਾਰਟਮੈਂਟ ਦਾ ਡਾਟਾ, ਮੇਰਾ ਡਾਟਾ ਨਹੀਂ, ਮੇਰਾ ਕੰਮ ਸਿਰਫ ਡਾਟੇ ਨੂੰ ਐਨਾਲਾਈਜ਼ ਕਰਨ ਦਾ। ਤੇਰਾਂ ਸੌ ਸਤੱਤਰ ਪੁਆਇੰਟ ਪੰਜ ਹੋ ਗਿਆ, ਦਸਾਂ ਦਿਨਾਂ ਦੇ ਵਿੱਚ ਗਿਆਰਾਂ ਫੁੱਟ ਵੱਧ ਗਿਆ ਤੇ ਤੇਰਾਂ ਸੌ ਨੱਬੇ ਡੇਂਜਰ ਲੈਵਲ ਹੈ। ਜਿੱਦਣ ਤੇਰਾਂ ਸੌ ਨੱਬੇ ਹੋਇਆ, ਸਤਾਰ ਦਾ ਸਤਾਸੀ ਵੀ ਹੋਇਆ, ਸਰਕਾਰ ਬੀਬੀਐਮਬੀ ਨੇ ਪਾਣੀ ਛੱਡਣਾ ਚਾਲੂ ਕਰ ਦੇਣਾ। ਤੇ Punjab ਨਾਲ ਪਿਛਲੀ ਵਾਰ ਵੀ ਇਹ ਮੈਨ ਮੇਡ ਫਲੱਡਸ ਸੀਗੇ, ਮੈਂ ਉਦੋਂ ਵੀ ਇਸ਼ੂ ਚੱਕਿਆ ਸੀ ਤੇ ਅੱਜ ਵੀ ਮੈਂ ਕਹਿਣਾ ਚਾਹ ਰਿਹਾ ਵੀ ਇਹ ਮੈਨ ਮੇਡ ਫਲੱਡਸ ਵਾਲੀ ਸਿਚੁਏਸ਼ਨ ਹੋਣੀ ਹੈ। ਚਾਹੇ ਕੰਸਰਨਡ ਸਾਡੇ ਇਲਾਕੇ ਦਾ ਡੀਸੀ ਹੋਵੇ, ਚਾਹੇ ਕੰਸਰਨਡ ਸੈਕਟਰੀ ਹੋਣ ਤੇ ਕੰਸਰਨਡ ਮਿਨਿਸਟਰ ਹੋਣ, ਉਹਨਾਂ ਦੀ ਨੌਲੇਜ 'ਚ ਮੈਂ ਇਹ ਚੀਜ਼ ਲੈ ਕੇ ਆਉਂਦਾ ਰਿਹਾ। ਤੇ ਪਿਛਲੇ ਤਿੰਨਾਂ ਸਾਲਾਂ ਤੋਂ ਮੈਂ ਐਮਐਲਏ ਬਣਿਆ ਤੇ ਮੇਰੀ ਉਹਦੇ ਤੋਂ ਮੈਂ ਇਸ ਪ੍ਰੋਬਲਮ 'ਚ, ਇਲਾਕੇ ਦੀ ਮੇਰੀ ਪ੍ਰੋਬਲਮ ਸੀ ਤੇ ਇਹਦੇ 'ਚ ਮੈਂ ਇਨਵੋਲਵ ਹੋਇਆ। ਪ੍ਰੋਬਲਮ ਵੀ ਐਨਾਲਾਈਜ਼ ਕੀਤੀ ਤੇ ਸੋਲੂਸ਼ਨ ਵੀ ਸਰਕਾਰ ਨੂੰ ਹਮੇਸ਼ਾ ਦਿੱਤਾ। ਕੱਲੀ ਪ੍ਰੋਬਲਮ ਨਹੀਂ ਦਿੱਤੀ, ਨਾਲ ਸੋਲੂਸ਼ਨ ਦਿੱਤਾ। ਮੈਂ ਇਹਨਾਂ ਦਾ ਡਾਟਾ ਐਨਾਲਾਈਜ਼ ਕਰਕੇ ਦੱਸਿਆ ਕਿ ਹਰੀਕੇ ਚੋਂ ਪਾਣੀ ਰਿਲੀਜ਼ ਕੀਤਾ ਜਾਵੇ, ਜਦ ਤੱਕ ਹਰੀਕੇ ਚੋਂ ਪਾਣੀ ਰਿਲੀਜ਼ ਨਹੀਂ ਹੁੰਦਾ ਇਹ ਪ੍ਰੋਬਲਮ ਸੋਲਵ ਨਹੀਂ ਹੋਣੀ। ਇੰਨਾ ਪਾਣੀ ਹੋਣਾ ਕਿ ਸਾਡੇ ਤੋਂ ਪਾਣੀ ਕੰਟਰੋਲ ਨਹੀਂ ਕੀਤਾ ਜਾਣਾ। ਮੈਂ ਇਹ ਬੇਨਤੀ ਕਰਨੀ ਚਾਹੂੰਗਾ ਮੁੱਖ ਮੰਤਰੀ ਸਾਹਿਬ ਤੁਹਾਨੂੰ, ਘੱਟੋ ਘੱਟ ਹੈਲੀਕਾਪਟਰ ਤੇ ਜਾ ਕੇ ਗੇੜਾ ਹੀ ਮਾਰ ਆਓ। ਪ੍ਰਬੰਧਾਂ ਬਾਰੇ ਮੁੱਖ ਮੰਤਰੀ ਸਾਹਿਬ ਨੇ ਕਿਹਾ। ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਜਦੋਂ ਕਿਤੇ ਕੋਈ ਬਰੀਚ ਹੋਵੇ, ਜੇ ਤਾਂ ਉਹ ਨਾਲ ਦੇ ਨਾਲ ਉਹਨੂੰ ਬੰਨ੍ਹ ਲਿਆ ਜਾਵੇ ਤੇ ਬਚਾ ਰਹਿੰਦਾ, ਨਹੀਂ ਤਾਂ ਪਾਣੀ ਦੇ ਪ੍ਰੈਸ਼ਰ ਦੇ ਨਾਲ ਉਹ ਬਰੀਚ ਵੱਧਦੀ ਜਾਂਦੀ ਆ। ਸਰਕਾਰ ਨੇ ਕਈ ਸੌ ਕਰੋੜ ਦੱਸੇ ਵੀ ਅਸੀਂ ਬੰਦੋਬਸਤ ਕੀਤਾ। ਮੈਂ ਕਪੂਰਥਲੇ ਜ਼ਿਲ੍ਹੇ ਦੀ ਗੱਲ ਕਰਦਾ, ਜੇ ਕਿਤੇ ਪੰਜ ਹਜ਼ਾਰ ਕੱਟਾ ਵੀ ਮਿੱਟੀ ਨਾਲ ਭਰਿਆ ਹੋਵੇ ਤੇ ਰਾਣੇ ਨੂੰ ਵੀਡੀਓ ਕਾਲ ਕਰਕੇ ਦਿਖਾ ਦਿਓ। ਪੰਜਾਹ ਕਰੇਟ, ਸੌ ਵੀ ਛੱਡ ਦਿਓ, ਪੰਜਾਹ ਪੰਜਾਹ ਕਰੇਟ ਵੀ ਕਿਤੇ ਕਪੂਰਥਲੇ ਜ਼ਿਲ੍ਹੇ ਦੇ ਵਿੱਚ, ਪੂਰੇ ਜ਼ਿਲ੍ਹੇ ਦੇ ਵਿੱਚ ਕਹਿ ਰਿਹਾ, ਬਣੇ ਹੋਣ ਤੇ ਰਾਣੇ ਨੂੰ ਵੀਡੀਓ ਕਾਲ ਕਰਕੇ ਦਿਖਾ ਦਿਓ ਦੋਵਾਂ ਮਹੀਨਿਆਂ ਦੋਵਾਂ ਘੰਟਿਆਂ 'ਚ, ਤੇ ਮੈਂ ਚੁੱਪ ਕਰ ਜਾਊਂਗਾ, ਬੋਲੂਗਾ ਨਹੀਂ। ਪ੍ਰਬੰਧ ਫਲੱਡ ਨੂੰ ਕੰਟਰੋਲ ਕਰਨ ਦੇ ਜ਼ੀਰੋ ਆ, ਨੈਗਲੀਜੈਂਸ ਐਂਡ ਇਨਕੰਪੀਟੈਂਸ ਹੈਗੀ ਆ ਡਿਪਾਰਟਮੈਂਟ। ਮੈਂ ਮੰਤਰੀ ਨੂੰ ਸਾਹਿਬ ਨੂੰ ਮਿਲਿਆ, ਉੱਥੇ ਇੱਕ ਅਫਸਰ ਬੈਠੇ ਸੀ, ਉਹ ਕਹਿੰਦੇ ਜੀ ਅਸੀਂ ਸੈਕਟਰੀ ਸਾਹਿਬ ਨੂੰ ਤਾਂ ਪੁੱਛਾਂਗੇ ਕਰਨਾ ਕੀ ਆ। ਮੰਤਰੀ ਜੀ ਕਹਿੰਦੇ ਮੈਂ ਸੈਕਟਰੀ ਨੂੰ ਪੁੱਛੂਗਾ। ਮੈਂ ਕਾਹਦੇ ਮੰਤਰੀ ਜੀ ਨੇ ਪੁੱਛਣਾ ਸੈਕਟਰੀ ਨੂੰ ਹੈ? ਤੇ ਜਿਹੜੇ ਡਿਪਾਰਟਮੈਂਟ ਦੇ ਚੀਫ ਇੰਜੀਨੀਅਰ ਲੈਵਲ ਦੇ ਬੰਦੇ ਇੱਕ ਆਈਏਐਸ ਨੂੰ ਪੁੱਛ ਕੇ ਡਿਸੀਜਨ ਲੈਣਗੇ ਪਾਣੀਆਂ ਦਾ ਕੀ ਕਰਨਾ, ਡੈਮ ਕਿੱਦਾਂ ਚਲਾਉਣੇ ਆ। ਇਹ ਮੈਨ ਮੇਡ ਡਿਸੀਜਨ ਕੰਮ ਚੱਲ ਰਿਹਾ, ਮੈਨ ਮੇਡ। ਪਿਛਲੀ ਵਾਰ ਵੀ ਲੋਕਾਂ ਨੂੰ ਡੋਬਿਆ, ਤਬਾਹੀ ਕੀਤੀ, ਮਗਰ ਉਹ ਨਾ ਤੁਸੀਂ ਉਹਨਾਂ ਨੂੰ ਕੰਪਨਸੇਸ਼ਨ ਦਿੱਤੀ। ਸੱਤਰ ਸੱਤਰ ਹਜ਼ਾਰ ਰੁਪਏ ਕਿੱਲੇ ਦਾ ਝੋਨੇ ਦਾ ਨੁਕਸਾਨ ਹੋ ਗਿਆ ਅੱਜ, ਅੱਗੇ ਹੋਰ ਹੋਣਾ। ਸੱਤ ਹਜ਼ਾਰ ਰੁਪਇਆ ਦੇ ਦਿੰਦੇ ਹੋ ਅਸੀਂ ਕੰਪਨਸੇਸ਼ਨ। ਮੇਰੇ ਇਲਾਕੇ 'ਚ ਚਾਲੀ ਕਰੋੜ ਰੁਪਇਆ ਕੰਪਨਸੇਸ਼ਨ ਬਣੀ ਸੀ, ਚਾਰ ਕਰੋੜ ਨਹੀਂ ਵੰਡੀ ਗਈ। ਇਦਾਂ ਹੀ ਸਾਰੇ Punjab ਦੇ ਵਿੱਚ ਹੋਇਆ। ਮੈਂ ਤਾਂ ਜਿੰਨੇ ਐਮਐਲਏ ਦਰਿਆਵਾਂ ਦੇ ਨਾਲ ਜਿਨ੍ਹਾਂ ਦੀ ਕਨਸਟੀਚੁਐਂਸੀਆਂ ਲੱਗਦੀਆਂ, ਉਹਨਾਂ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ, ਲੋਕਾਂ ਨੇ ਤੁਹਾਨੂੰ ਐਮਐਲਏ ਬਣਾਇਆ ਤੇ ਘੱਟੋ ਘੱਟ ਇਸ ਇਸ਼ੂ ਤੇ ਆਵਾਜ਼ ਤੇ ਚੱਕੋ। ਭਾਵੇਂ ਤੁਸੀਂ ਆਮ ਆਦਮੀ ਪਾਰਟੀ ਦੇ ਐਮਐਲਏ ਹੋ, ਜਿਨ੍ਹਾਂ ਦੇ ਪੰਜਾਂ ਸੱਤਾਂ ਦਿਨਾਂ ਤੋਂ ਖੇਤਾਂ ਦੇ ਵਿੱਚ ਲੋਕਾਂ ਦੇ ਪਾਣੀ ਤੁਰਿਆ ਫਿਰਦਾ, ਤੁਸੀਂ ਬੋਲ ਵੀ ਨਹੀਂ ਸਕਦੇ, ਸਰਕਾਰ ਨੂੰ ਦੱਸ ਵੀ ਨਹੀਂ ਸਕਦੇ, ਤੇ ਫਿਰ ਉਸ ਐਮਐਲਏ ਰਹਿਣ ਦਾ ਕੀ ਫਾਇਦਾ? ਮੈਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ, ਆਪਣੇ ਐਮਐਲਏ ਨੂੰ ਕਹੋ ਬੋਲੋ, ਸੋਲੂਸ਼ਨ ਦਿਓ ਸਰਕਾਰ ਨੂੰ, ਸੋਲੂਸ਼ਨ ਮੈਂ ਦਿੰਨਾ। ਆ ਤੇਰਾਂ ਲੱਖ ਕਿਊਸਿਕ ਪਾਣੀ ਦਾ ਹਿਸਾਬ, ਜਿਹੜਾ ਐਡੀਸ਼ਨਲ ਸੱਤ ਤੋਂ ਨੌ ਲੱਖ ਕਿਊਸਿਕ ਪਾਣੀ ਦਰਿਆ ਦੇ ਵਿੱਚ ਹੈਗਾ, ਉਹਦਾ ਹਿਸਾਬ ਦਿਓ। ਸੱਤ ਤੋਂ ਨੌ ਲੱਖ ਕਿਊਸਿਕ ਮੈਂ ਦੱਸਣਾ ਚਾਹੁੰਦਾ ਹੁੰਨਾ ਹੁੰਦਾ ਕਿੰਨਾ। ਜਿਹੜੀਆਂ ਰਾਜਸਥਾਨ ਨੂੰ ਨਹਿਰਾਂ ਜਾਂਦੀਆਂ ਨਾ, ਉਹਨਾਂ ਦੇ ਵਿੱਚ ਪੱਚੀ ਹਜ਼ਾਰ ਕਿਊਸਿਕ ਪਾਣੀ ਹੁੰਦਾ। ਜੇ ਇੱਕ ਮਹੀਨੇ ਦਾ ਉਹਨਾਂ ਦਾ ਪਾਣੀ ਲੋਕਾਂ ਦੇ ਖੇਤਾਂ 'ਚ ਤੁਰਿਆ ਫਿਰਦਾ, ਸੋਚੋ ਕਿੰਨਾ ਪਾਣੀ ਆ। ਇਹ ਨੌ ਲੱਖ ਕਿਊਸਿਕ ਹੈਗਾ ਪਾਣੀ। ਮੈਨੂੰ ਸਰਕਾਰ ਦੱਸੇ ਇਹਦਾ ਸੋਲੂਸ਼ਨ ਕੀ ਕੱਢਣਾ। ਜੇ ਤੁਸੀਂ ਅੱਜ ਤੋਂ ਵੀ ਸੋਲੂਸ਼ਨ ਨਹੀਂ ਕੱਢਣਾ ਚਾਲੂ ਕਰਦੇ ਤੇ ਅੱਜ ਤੋਂ ਇੱਕ ਹਫ਼ਤੇ ਦੇ ਅੰਦਰ ਅੰਦਰ ਸਾਰਿਆਂ ਬੰਨਾਂ ਦੇ ਵਿੱਚ ਪਟਾਕੇ ਪੈਣੇ ਆ, ਤੇ ਮਗਰੋਂ ਤੁਸੀਂ ਅਫਸੋਸ ਕਰਨ ਪਹੁੰਚ ਜਾਣਾ ਉੱਥੇ ਵੀ ਬੜਾ ਮਾੜਾ ਹੋਇਆ। ਇਹ ਕੁਦਰਤੀ ਨਹੀਂ ਆ, ਮੈਂ ਪਹਿਲਾਂ ਹੀ ਦੱਸਣਾ ਚਾਹੁੰਦਾ, ਇਹ ਮੈਨ ਮੇਡ ਸਿਚੁਏਸ਼ਨ ਹੈਗੀ ਆ। ਟੋਲ ਫ੍ਰੀ ਨੰਬਰਾਂ ਨਾਲ ਕੀ ਹੋਣਾ? ਲੋਕਾਂ ਨੂੰ ਦਿਖਦਾ ਨਹੀਂ ਕਿ ਵੀ ਕਿੰਨਾ ਪਾਣੀ ਵੱਧ ਰਿਹਾ, ਡੇਲੀ ਪਾਣੀ ਵੱਧ ਰਿਹਾ। ਡੀਸੀ ਕੰਸਰਨਡ ਨੂੰ ਮੈਂ ਇਨਫੋਰਮੇਸ਼ਨ ਦੇ ਰਿਹਾ, ਲੋਕ ਇਨਫੋਰਮੇਸ਼ਨ ਦੇ ਰਹੇ ਆ, ਬਟ ਡੀਸੀ ਦੀ ਵੀ ਚੱਲਦੀ ਨਹੀਂ ਇੱਥੇ। ਡੀਸੀ ਵੀ ਇਨਫੋਰਮੇਸ਼ਨ ਹੀ ਦੇ ਸਕਦਾ, ਉਹ ਇਨਫੋਰਮੇਸ਼ਨ ਦੇ ਦੇ ਦਿੰਦਾ, ਉੱਤੇ ਅੱਗੇ ਡਿਸੀਜਨ ਕੋਈ ਨਹੀਂ। ਇਹ ਡੀਸੀ ਦੀ ਗਲਤੀ ਨਹੀਂ ਮੈਂ ਮੰਨਦਾ। ਗੱਲ ਚੰਡੀਗੜ੍ਹ ਤੋਂ ਬਹਿ ਕੇ ਇਹ ਡਿਪਾਰਟਮੈਂਟ ਨਹੀਂ ਚਲਾਏ ਜਾ ਸਕਦੇ। ਮੈਂ ਕਹਿੰਦਾ ਤੁਸੀਂ ਬੰਨ ਟੁੱਟ ਗਿਆ, ਤੁਸੀਂ ਬੰਨ ਨਹੀਂ, ਬਾਊਪੁਰ ਬੰਨ ਟੁੱਟਿਆ, ਚਾਰ ਦਿਨ ਹੋ ਗਏ, ਹਰ ਪੱਤਰਕਾਰ ਗਿਆ ਉੱਥੇ। ਕੀ ਸਰਕਾਰ ਦੇ ਮੰਤਰੀ ਸਾਹਿਬ ਗਏ ਉੱਥੇ? ਕੀ ਸਰਕਾਰ ਦੇ ਸੈਕਟਰੀ ਗਏ ਉੱਥੇ? ਸਵਾਲਾਂ ਦਾ ਜਵਾਬ ਹੀ ਨਹੀਂ ਦੇ ਸਕਦਾ ਚੀਫ ਇੰਜੀਨੀਅਰ। ਮੈਂ ਦਿਓ ਜਵਾਬ, ਕਹਿੰਦਾ ਤੁਸੀਂ ਸੋਲੂਸ਼ਨ ਦੱਸੋ। ਮੈਂ ਸੋਲੂਸ਼ਨ ਤੁਸੀਂ ਦੱਸਣਾ, ਮੇਰਾ ਸੋਲੂਸ਼ਨ ਹੈ ਪਾਣੀ ਰਿਲੀਜ਼ ਕਰੋ, ਜਾਂ ਇਹ ਸੱਤ ਲੱਖ ਕਿਊਸਿਕ ਪਾਣੀ ਦੱਸੋ ਧਰਤੀ ਲੈ ਗਈ ਜਾਂ ਅਸਮਾਨ ਲੈ ਗਿਆ, ਹੈ ਕਿੱਥੇ?
So there was no answer. ਕਹਿੰਦੇ ਅਸੀਂ ਸਟੱਡੀ ਕਰਾਉਂਦੇ। ਮੈਂ ਸਟੱਡੀ ਬਾਅਦ ਚ ਕਰਾਇਓ, ਅਜੇ ਤੱਕ ਸਟੱਡੀਆਂ ਨਹੀਂ ਹੋਈਆਂ ਤੁਹਾਡੀਆਂ। ਲੋਕ ਡੁੱਬ ਜਾਣੇ ਆ, ਲੋਕਾਂ ਦਾ ਪਟਾਕਾ ਪੈ ਜਾਣਾ, ਫਿਰ ਤੁਸੀਂ ਕਹਿਣਾ ਅਸੀਂ ਸਟੱਡੀ ਕਰਾਉਂਦੇ ਆ। ਚ ਆ ਜਾਵੇ ਨਾ, ਪੰਜ ਸੱਤ ਹਜ਼ਾਰ ਬੋਰਾ ਲੱਗ ਜਾਂਦਾ। ਮੈਨੂੰ ਤੁਸੀਂ ਕਪੂਰਥਲੇ ਦੇ ਵਿੱਚ ਪੰਜ ਹਜ਼ਾਰ ਹੀ ਬੋਰਾ ਗਿਣਾ ਦਿਓ, ਦੋ ਹਜ਼ਾਰ ਹੀ ਗਿਣਾ ਦਿਓ। ਕਰੇਟਾਂ ਲੱਗਦੀਆਂ, ਪੱਚੀ ਕਰੇਟਾਂ, ਤੀਹ ਕਰੇਟਾਂ ਗਿਣਾ ਦਿਓ ਹੁਣ ਗਿਣਤੀ ਨਾਲ। ਐਜ਼ ਵੀ ਸਪੀਕ ਤੀਹ ਕਰੇਟਾਂ ਕਪੂਰਥਲੇ ਜ਼ਿਲ੍ਹੇ, ਜਿੱਥੇ ਮਰਜ਼ੀ ਵੀਡੀਓ ਵੀਡੀਓ ਕਾਲ ਕੇ ਕਰਕੇ ਵੈਰੀਫਾਈ ਕਰ ਦਿਓ। ਕੋਈ ਇੰਤਜ਼ਾਮ ਹੀ ਨਹੀਂ ਹੈਗੇ ਸਰਕਾਰ ਦੇ। ਜਦੋਂ ਬੰਨ੍ਹ ਟੁੱਟ ਜਾਂਦੇ ਆ, ਉੱਥੋਂ ਫਿਰ ਅਫਸਰ ਆ ਕੇ ਉੱਥੇ ਦੇਖਣ ਲੱਗ ਪੈਂਦੇ ਆ।